ਮੇਰਾ ਗੁਰਦਿਆਲ ਸਿੰਘ ਮੈਂਬਰ ਜੀ ਸਾਬਕਾ, ਘਰਿਆਲੀ ਦਾਸੂਵਾਲ।
ਕਿਹੜਾ ਪਿੰਡ ਜੀ? ਕੀ ਮਸਲਾ ਜਿਹੜੇ ਪਏ ਵਿਖਾਉਣ ਦੇ ਫਸਲ?
ਮਸਲਾ ਇਹਦਾ ਵੀ ਰੰਜਿਸ਼ ਨੇ ਪਿਛਲੀ ਵਾਰੀ ਸਾਡੀ ਕਣਕ ਭਰੀ ਆ ਬੀਜੀ, ਅਸੀਂ 6 ਕਿੱਲੇ ਭਰ ਕੇ ਗਏ ਸੀ, ਮੋਟਰ ਛੱਡ ਗਿਆ।
ਕਿੰਨੇ ਭਰੀ?
ਇਹ ਸੁਖਵਿੰਦਰ ਸਿੰਘ ਆ, ਬਲਵੀਰ ਸਿੰਘ ਦਾ ਲੜਕਾ।
ਘਰਿਆਲੀ ਦਾ ਜੀ?
ਹਾਂਜੀ। ਫਿਰ ਉਸ ਤੋਂ ਬਾਅਦ ਚ ਇਹਨੇ ਦਪਿੰਦਰ ਸਿੰਘ ਦੀ ਕਣਕ ਜੋ ਸਿੱਟੇ ਤੇ ਆਈ, ਉਹਦੇ ਤੇ ਰੌਂਡ ਅਪ ਇਹਨੇ ਪਾਈ। ਅੱਜ ਸਾਡੀ ਪਨੀਰੀ ਅਸੀਂ ਪੁੱਤਾਂ ਤਰ੍ਹਾਂ ਫਸਲ ਪਾਲੀ ਆ, ਬੜੀ ਮਿਹਨਤ ਕਰਕੇ 30 ਕਿੱਲਿਆਂ ਦੀ ਪਨੀਰੀ ਇਹਨੇ ਤਬਾਹ ਕਰਤੀ ਆ, ਸਾਡਾ ਸਮਾਂ ਮਾਰ ਕੇ ਸੁੱਟਤਾ। ਅਸੀਂ ਇਹ ਇਨਸਾਨ ਤੋਂ ਇੰਨੇ ਜ਼ਿਆਦਾ ਦੁਖੀ ਹੋ ਚੁੱਕੇ ਹਾਂ ਵੀ ਜਿਹਨੇ ਤੀਜੀ ਵਾਰ ਸਾਡਾ ਨੁਕਸਾਨ ਕੀਤਾ, ਸਾਡਾ ਕੱਖ ਨਹੀਂ ਲੱਗਦਾ। ਅਸੀਂ ਇਹਦਾ ਪਰਚਾ ਕਰਾਵਾਂਗੇ, ਜੋ ਇਨਸਾਫ ਸਾਨੂੰ ਮਿਲੂਗਾ। ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ, ਜਿਹੜੇ 30 ਕਿੱਲਿਆਂ ਦਾ ਨੁਕਸਾਨ ਸਾਡਾ ਕੀਤਾ, ਇਹ ਕੌਣ ਭਰੂਗਾ?
ਇਹ ਕਿੰਨੇ ਘਰਾਂ ਦੀ ਸੀਗੀ ਇਹ?
ਇਹ ਦੋ ਘਰਾਂ ਦੀ, ਦਪਿੰਦਰ ਸਿੰਘ, ਗੁਰਦਿਆਲ ਸਿੰਘ ਮੈਂਬਰ।
ਤੇ ਕਿੰਨੇ ਕਿੱਲਿਆਂ 'ਚ ਲੱਗਣੀ ਸੀ ਪਨੀਰੀ ਇਹ?
ਇਹ 30 ਕਿੱਲਿਆਂ ਦੀ ਪਨੀਰੀ ਤੇ ਨੇ ਸਾੜਤੀ ਆ ਨਾ ਸਾਡੀ, ਲੱਗਣੀ ਤੇ ਜ਼ਿਆਦਾ ਕਿੱਲਿਆਂ ਦੀ।
ਇਹ ਰੌਂਡਾ ਵੀ ਰੌਂਡਾ ਮਾਰੀ ਆ?
ਇਹਨੇ ਰੌਂਡਾ ਬਿਮਾਰੀ ਚ ਫਟਾਫਟ ਗਿਣ ਲਓ, ਇਹ ਦੋ ਦਵਾਵਾਂ ਨੇ।
ਤੇ ਇਹ ਦਰਖਾਸਤ ਦਿੱਤੀ ਜੇ ਥਾਣੇ ਇਸ?
ਦਰਖਾਸਤ ਦੇ ਦਿੱਤੀ ਕੱਲ੍ਹ ਜੀ।
ਕੋਈ ਕਾਰਵਾਈ ਹੋਈ ਹੈ?
ਕਾਰਵਾਈ ਅਜੇ ਕੋਈ ਨਹੀਂ ਹੋਈ, ਉਹਨਾਂ ਦੇ ਘਰ ਆਏ ਆ, ਇੱਥੇ ਮੌਕਿਆ ਨਹੀਂ ਵੇਖਣ ਆਈ ਪੁਲਿਸ।
ਹੁਣ ਕੀ ਮੰਗ ਕੀ ਕਰਦੇ?
ਮੰਗ ਅਸੀਂ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਇਹਨੇ ਨੁਕਸਾਨ ਕੀਤਾ ਇਹਦਾ ਪਰਚਾ ਹੋਣਾ ਚਾਹੀਦਾ। ਤੀਜੀ ਵਾਰ ਇਸ ਬੰਦੇ ਨੇ ਸਾਡਾ ਨੁਕਸਾਨ ਕੀਤਾ, ਸਾਡਾ ਪੱਕਾ ਚੋਰ ਹੈ, ਹੋਰ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ, ਚੋਰ ਸਾਡਾ ਇਹ ਬੰਦਾ।